ਮਨ ਦੇ ਵਿਚਾਰਾਂ ਨੂੰ ਕਰੋ ਸ਼ਾਂਤ ਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਚਰਨਾਂ ਵਿੱਚ ਅਤੇ ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਪਿਛਲੇ ਅਧਿਆਇ ਵਿੱਚ ਅਸੀਂ ਸਰਵਣ ਕੀਤਾ ਸੀ ਕਿ ਜਗਨਨਾਥਪੁਰੀ ਦਾ ਰਾਜਾ ਉਦੇ-ਸੈਣ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਧੂਣੇ ਤੇ ਆ ਕੇ ਅਰਜ਼ੋਈਆਂ ਕਰਦਾ ਹੈ, ਜੋਦੜੀਆਂ ਕਰਦਾ ਹੈ ਕਿ ਮਹਾਰਾਜ ਕਿਰਪਾ ਕਰੋ, ਮੈਂ ਬੇ-ਔਲਾਦ ਹਾਂ, ਮੈਨੂੰ ਔਲਾਦ ਬਖਸ਼ੋ ਤਾਂ ਕਿ ਮੇਰਾ ਵੀ ਵੰਸ਼ ਇਸ ਸੰਸਾਰ ਵਿੱਚ ਚੱਲੇ। ਤਦੋਂ ਰਾਜੇ ਦੀਆਂ ਦਰਦਾਂ ਭਰੀਆਂ ਜੋਦੜੀਆਂ ਸੁਣ ਕੇ, ਅਰਜ਼ੋਈਆਂ ਸੁਣ ਕੇ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਮਿਹਰਾਂ ਵਿੱਚ ਆਏ। ਸੋਹਣੇ ਬੁੱਲ੍ਹ ਫਰਕੇ ਤੇ ਮੁਖੋਂ ਬਚਨ ਨਿਕਲੇ, ਜਾ ਰਾਜਨ, ਤੇਰੇ ਘਰ ਚੰਨੋਂ ਸੋਹਣਾ, ਮੱਖਣੋਂ ਕੂਲਾ, ਮਿਸ਼ਰੀਓਂ ਮਿੱਠਾ, ਦੁੱਧੋਂ ਚਿੱਟਾ, ਸੁੰਦਰ, ਸੋਹਣਾ, ਸੁਡੌਲ, ਚੰਗਾ ਤੇਜ ਪ੍ਰਤਾਪ ਵਾਲਾ ਬਾਲਕ ਪੈਦਾ ਹੋਵੇਗਾ। ਜਦੋਂ ਇਸ ਤਰ੍ਹਾਂ ਮਹਾਰਾਜ ਜੀ ਨੇ ਵਰਾਂ ਦੀ ਵਰਖਾ ਕੀਤੀ ਤਾਂ ਰਾਜਾ ਨਿਹਾਲੋ ਨਿਹਾਲ ਹੋ ਗਿਆ। ਬਾਬਾ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਸੋ ਸੋ ਮਹਾਰਾਜ ਜੀ ਦਾ ਸ਼ੁਕਰ ਕੀਤਾ ਤੇ ਛੁੱਟੀਆਂ ਲੈ ਕੇ ਰਾਜ ਮਹਿਲਾਂ ਵਿੱਚ ਚਾਈਂ ਚਾਈਂ ਆ ਗਿਆ। ਪੂਰੇ ਦਸ ਮਹੀਨੇ ਮਗਰੋਂ ਰਾਜੇ ਦੇ ਘਰ ਬਹੁਤ ਸੁੰਦਰ ਲੜਕੇ ਨੇ ਜਨਮ ਲਿਆ। ਉਸ ਲਾਲ ਦੇ ਆਗਮਨ ਨਾਲ ਸਾਰੀ ਜਗਨਨਾਥਪੁਰੀ ਜਗਮਗਾ ਉੱਠੀ। ਚੰਗੇ ਚੰਗੇ ਵਿਦਵਾਨਾਂ ਨੂੰ ਸੱਦ ਕੇ ਲੜਕੇ ਦੀ ਜਨਮ ਪੱਤਰੀ ਬਣਾਈ ਗਈ, ਪਰ ਪੰਡਤਾਂ ਜੋਤਸ਼ੀਆਂ ਨੇ ਰੰਗ ਵਿੱਚ ਭੰਗ ਪਾ ਦਿੱਤੀ ਤੇ ਕਿਹਾ, ਰਾਜਨ, ਇਸ ਤੇਰੇ ਲੜਕੇ ਦੀ ਉਮਰ ਕੇਵਲ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਦੀ ਹੈ। ਇਸ ਤੋਂ ਬਾਅਦ ਤੈਨੂੰ ਦੁੱਖ ਵੇਖਣਾ ਪਵੇਗਾ। ਹੁਣ ਸਰਵਣ ਕਰੋ ਅੱਜ ਦਾ ਅਧਿਆਇ।
ਪੰਡਤਾਂ ਦੇ ਇਹ ਬੋਲ ਰਾਜੇ ਦੇ ਸੀਨੇ ਵਿੱਚ ਤੀਰ ਵਾਂਗ ਵੱਜੇ। ਅੱਖਾਂ ਅੱਗੇ ਹਨੇਰਾ ਆ ਗਿਆ। ਰਾਜੇ ਦੇ ਵਜ਼ੀਰਾਂ ਨੇ ਤੇ ਰਾਣੀ ਨੇ ਰਾਜੇ ਨੂੰ ਧੀਰਜ ਦਿੱਤਾ ਤੇ ਕਿਹਾ, ਮਹਾਰਾਜ, ਈਸ਼ਵਰ ਦਾ ਸ਼ੁਕਰ ਕਰੋ ਜਿਨ੍ਹਾਂ ਨੇ ਪੁੱਤਰ ਦਾ ਮੂੰਹ ਵਿਖਾਇਆ ਹੈ। ਕੀ ਪਤਾ ਅਜੇ ਗਿਆਰਾਂ ਸਾਲਾਂ ਦਾ। ਹੁਣ ਅਜੇ ਖੁਸ਼ੀ ਮਨਾਓ ਤੇ ਪਰਮਾਤਮਾ ਦਾ ਸ਼ੁਕਰ ਕਰੋ, ਪਰਮਾਤਮਾ ਅੱਗੇ ਵੀ ਭਲਾ ਕਰਨਗੇ। ਇਹ ਗੱਲਾਂ ਸੁਣ ਕੇ ਰਾਜੇ ਨੂੰ ਵੀ ਕੁਝ ਹੌਸਲਾ ਹੋਇਆ। ਸਮਾਂ ਬੀਤਦਾ ਗਿਆ। ਦਿਨ ਕੋਈ ਵੀ ਸੋਚਿਆ ਜਾਵੇ, ਉਹ ਅਖੀਰ ਨੂੰ ਆ ਹੀ ਜਾਂਦਾ ਹੈ। ਸਮੇਂ ਦਾ ਚੱਕਰ ਬੜਾ ਤੇਜ਼ ਹੈ। ਅਖੀਰ ਚੱਲਦਾ ਚੱਲਦਾ ਮਿੱਥੇ ਸਮੇਂ ਤੱਕ ਆ ਪਹੁੰਚ ਪੁੱਜਦਾ ਹੈ।
ਲੜਕਾ ਗਿਆਰਾਂ ਸਾਲ ਦਾ ਹੋ ਗਿਆ। ਰਾਜੇ ਦਾ ਸਰੀਰ ਗਮ ਨਾਲ ਅੱਧਾ ਹੋ ਗਿਆ। ਜਦੋਂ ਦੋ ਕੁ ਮਹੀਨੇ ਰਹਿ ਗਏ ਤਾਂ ਰਾਣੀ ਨਾਲ ਸਲਾਹ ਕਰਕੇ ਕਿ ਸਾਨੂੰ ਇਸ ਬਾਲਕ ਦਾ ਦੁੱਖ ਨਾ ਵੇਖਣਾ ਪਏ, ਕਿਉਂਕਿ ਇਹਦੀ ਉਮਰ ਹੁਣ ਥੋੜ੍ਹੇ ਦਿਨ ਬਾਕੀ ਰਹਿ ਗਈ ਹੈ, ਇਸ ਲਈ ਬਾਲਕ ਨੂੰ ਜੰਗਲ ਵਿੱਚ ਛੱਡ ਆਈਏ। ਹੋਇਆ ਵੀ ਇਸੇ ਤਰ੍ਹਾਂ। ਰਾਜਕੁਮਾਰ ਨੂੰ ਸੋਹਣੇ ਸੋਹਣੇ ਬਸਤਰ ਪਵਾ ਕੇ ਸੈਰ ਦੇ ਬਹਾਨੇ ਨੌਕਰਾਂ ਨਾਲ ਭੇਜ ਕੇ ਜੰਗਲ ਉਜਾੜ ਵਿੱਚ ਛੱਡ ਆਏ। ਮਾਸੂਮ ਲੜਕਾ ਜੰਗਲ ਵਿੱਚ ਆਪਣੇ ਆਪ ਨੂੰ ਇਕੱਲਿਆਂ ਜਾਣ ਕੇ ਰੁਦਨ ਕਰਨ ਲੱਗਾ। ਉਧਰ ਘਟ ਘਟ ਦੀਆਂ ਜਾਣਨਹਾਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਹਿਰਦੇ ਪ੍ਰੇਮ ਤਾਰ ਪੁੱਜੀ। ਦਾਤਾਰ ਲਜਪਾਲ ਆਪਣੇ ਭਗਤ ਦੀ ਰੱਖਿਆ ਕਰਨ ਲਈ ਪਵਨ ਰੂਪ ਹੋ ਕੇ ਫੇਰ ਜਗਨਨਾਥਪੁਰੀ ਦੇ ਜੰਗਲ ਵਿੱਚ ਆ ਡੇਰੇ ਲਾਏ ਤੇ ਧੂਣਾ ਤਪਾ ਕੇ ਪ੍ਰਭੂ ਸਿਮਰਨ ਵਿੱਚ ਰੰਗੇ ਗਏ। ਬਾਲਕ ਰੋਂਦਾ ਹੋਇਆ ਭਾਈ ਕਮਲੀਆ ਦਾਸ ਜੀ ਨੂੰ ਮਿਲਿਆ ਤੇ ਭਾਈ ਕਮਲੀਆ ਦਾਸ ਜੀ ਉਸ ਬਾਲਕ ਨੂੰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਧੂਣੇ ਤੇ ਲੈ ਆਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਬਾਲਕ ਨੂੰ ਥਾਪੜਾ ਦੇ ਕੇ ਪਿਆਰ ਦਿੱਤਾ ਤੇ ਉਹ ਬਾਲਕ ਵੀ ਮਹਾਰਾਜ ਜੀ ਪਾਸ ਹੀ ਰਹਿਣ ਲੱਗ ਪਿਆ। ਬਾਲਕ ਮੂੰਹੋਂ ਮੰਗੇ ਭੋਜਨ ਛਕਦਾ, ਪਰ ਫਿਰ ਵੀ ਬਾਲਕ ਦਾ ਸਰੀਰ ਦਿਨੋਂ ਦਿਨ ਨਿਰਬਲ ਹੋਈ ਜਾ ਰਿਹਾ ਸੀ। ਜਦ ਡੇਢ ਕੁ ਮਹੀਨਾ ਹੋਇਆ ਤਾਂ ਬਾਬਾ ਜੀ ਨੇ ਇੱਕ ਦਿਨ ਲੜਕੇ ਵੱਲ ਵੇਖ ਕੇ ਕਿਹਾ, ਕਿਉਂ ਕਾਕਾ, ਕੀ ਗੱਲ ਹੈ? ਤੂੰ ਸੰਤਾਂ ਕੋਲ ਰਹਿ ਕੇ ਬੇਫਿਕਰੀ ਦਾ ਭੋਜਨ ਛਕ ਕੇ ਫਿਰ ਵੀ ਸੁੱਕ ਸੁੱਕ ਕੇ ਤੀਲਾ ਹੋਈ ਜਾਨਾ ਏਂ। ਤੂੰ ਦਿਲ ਦੀ ਗੱਲ ਦੱਸ, ਜੇ ਕੋਈ ਰੋਗ ਹੈ ਤਾਂ ਤੈਨੂੰ ਦਵਾਈ ਬੂਟੀ ਲੈ ਦਿੰਦੇ ਹਾਂ। ਬਾਬਾ ਜੀ ਦੇ ਬਚਨ ਸੁਣ ਕੇ ਰਾਜਕੁਮਾਰ ਫੁੱਟ-ਫੁੱਟ ਰੋਣ ਲੱਗਾ ਤੇ ਕਹਿਣ ਲੱਗਾ, ਦਾਤਾਰ ਜੀ, ਮੈਂ ਇਸ ਨਗਰ ਦੇ ਰਾਜੇ ਦਾ ਪੁੱਤਰ ਹਾਂ। ਮੇਰਾ ਜਨਮ ਸੰਤਾਂ ਦੇ ਵਰ ਨਾਲ ਹੋਇਆ ਹੈ। ਸ਼ਾਹੀ ਜੋਤਸ਼ੀਆਂ ਨੇ, ਪੰਡਤਾਂ ਨੇ ਮੇਰੀ ਜਨਮ ਪੱਤਰੀ ਬਣਾ ਕੇ ਮੇਰੇ ਪਿਤਾ ਨੂੰ ਕਿਹਾ ਕਿ ਰਾਜਨ, ਇਸ ਤੇਰੇ ਬਾਲਕ ਦੀ ਉਮਰ ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਹੈ। ਜਦੋਂ ਦੋ ਕੁ ਮਹੀਨੇ ਬਾਕੀ ਰਹਿ ਗਏ ਤਾਂ ਮੇਰੇ ਮਾਤਾ ਪਿਤਾ ਨੇ ਮੈਨੂੰ ਨੌਕਰਾਂ ਨਾਲ ਇੱਥੇ ਜੰਗਲਾਂ ਵਿੱਚ ਭੇਜ ਦਿੱਤਾ ਤੇ ਫੇਰ ਮੇਰੀ ਬਾਤ ਵੀ ਨਹੀਂ ਪੁੱਛੀ।
ਜੇ ਆਪ ਦੇ ਦਰਸ਼ਨ ਨਾ ਹੁੰਦੇ ਤਾਂ ਖਬਰੇ ਜੰਗਲੀ ਜਾਨਵਰ ਹੀ ਮੈਨੂੰ ਖਾ ਜਾਂਦੇ, ਪਰ ਮੇਰੀ ਤਕਦੀਰ ਚੰਗੀ ਸੀ ਜੋ ਆਪ ਜੀ ਦੇ ਦਰਸ਼ਨ ਹੋ ਗਏ ਤੇ ਮੈਂ ਬਚ ਗਿਆ। ਦਾਤਾ ਜੀ, ਹੁਣ ਮੌਤ ਦਾ ਡਰ ਮੈਨੂੰ ਖਾਈ ਜਾਂਦਾ ਹੈ ਕਿ ਥੋੜ੍ਹੇ ਦਿਨਾਂ ਤੱਕ ਮੈਂ ਖਤਮ ਹੋ ਜਾਣਾ ਹੈ, ਕਿਉਂਕਿ ਪੰਡਤਾਂ ਦੀ ਪੱਤਰੀ ਮੁਤਾਬਕ ਮੇਰੀ ਉਮਰ ਖਤਮ ਹੋਣ ਤੇ ਆਈ ਹੈ। ਬਾਲਕ ਦੀਆਂ ਗੱਲਾਂ ਸੁਣ ਕੇ ਭੋਲੇ ਭੰਡਾਰੀ ਗੁਰੂ ਨਾਨਕ ਪਾਤਸ਼ਾਹ ਦੇ ਲਾਡਲੇ ਸਰਵ ਸ਼ਕਤੀਮਾਨ ਬਾਲ ਬ੍ਰਹਮਚਾਰੀ ਜੋਗੀ ਰਾਜ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੌਜ ਵਿੱਚ ਆਏ ਤੇ ਡਰੇ ਹੋਏ ਮਾਸੂਮ ਬੱਚੇ ਨੂੰ ਪਿਆਰ ਦਿਲਾਸਾ ਦੇ ਕੇ ਕਹਿਣ ਲੱਗੇ, ਬੇਟਾ, ਤੇਰੀ ਉਮਰ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਨਹੀਂ, ਬਲਕਿ ਇੱਕ ਏਕਾ ਸਾਲਾਂ ਦਾ, ਇੱਕ ਏਕਾ ਮਹੀਨਿਆਂ ਦਾ, ਇੱਕ ਏਕਾ ਦਿਨਾਂ ਦਾ ਲੈ ਕੇ ਤਿੰਨ ਏਕੇ ਬਾਬਾ ਜੀ ਲਿਖ ਕੇ ਫਰਮਾਏ, ਤੇਰੀ ਉਮਰ ਤਿੰਨ ਏਕੇ ਭਾਵ ਇੱਕ ਸੌ ਗਿਆਰਾਂ ਸਾਲ ਦੀ ਹੋਏਗੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਬੱਚੇ ਦੀ ਖੁਸ਼ੀ ਦੀ ਹੱਦ ਨਾ ਰਹੀ। ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ। ਫਿਰ ਧੂਣੇ ਦੀ ਸੇਵਾ ਵਿੱਚ ਲੱਗ ਗਿਆ ਤੇ ਅੰਦਰੋਂ ਮਰਨ ਦੀ ਚਿੰਤਾ ਦੂਰ ਹੋਣ ਕਰਕੇ ਦਿਨੋਂ ਦਿਨ ਵਧਣ ਫੁੱਲਣ ਲੱਗ ਪਿਆ। ਉਧਰ ਬੱਚੇ ਨੂੰ ਛੱਡ ਕੇ ਰਾਜਾ ਰਾਣੀ ਬਹੁਤ ਵਿਆਕੁਲ ਹੋਏ ਸਨ। ਜਦ ਦੇ ਨੌਕਰ ਲੜਕੇ ਨੂੰ ਜੰਗਲ ਵਿੱਚ ਛੱਡ ਕੇ ਆਏ ਸੀ, ਰਾਜੇ ਨੇ ਉਦੋਂ ਦੇ ਹੀ ਆਪਣੇ ਸੂਹੀਏ ਬੱਚੇ ਮਗਰ ਲਾਏ ਹੋਏ ਸਨ। ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਦੀ ਰਾਜਕੁਮਾਰ ਦੀ ਉਮਰ ਬੀਤ ਜਾਣ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਸੂਹੀਏ ਨੇ ਰਾਜੇ ਉਦੇ-ਸੈਨ ਨੂੰ ਆ ਕੇ ਦੱਸਿਆ ਕਿ ਰਾਜਨ, ਤੇਰਾ ਲੜਕਾ ਤਾਂ ਅਜੇ ਵੀ ਜਿਉਂਦਾ ਹੈ। ਉਹ ਹੁਣ ਜੰਗਲ ਵਿੱਚ ਇੱਕ ਮਹਾਨ ਤਪਸਵੀ ਬਾਲ ਬ੍ਰਹਮਚਾਰੀ ਦੇ ਧੂਣੇ ਉੱਤੇ ਸੇਵਾ ਕਰਦਾ ਹੈ। ਉਦੋਂ ਹੀ ਰਾਜੇ ਦੇ ਮਨ ਵਿੱਚ ਆਇਆ ਕਿ ਹੋ ਨਾ ਹੋ ਇਹ ਮਹਾਨ ਤਪਸਵੀ ਬਾਲ ਬ੍ਰਹਮਚਾਰੀ ਗੁਰੂ ਨਾਨਕ ਨੰਦਨ ਭੋਲੇ ਸ਼ੰਕਰ ਦਾ ਸਰੂਪ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਹੋਣਗੇ। ਰਾਣੀ ਨਾਲ ਸਲਾਹ ਕਰਕੇ ਰਾਜਾ ਉਦੇ-ਸੈਨ ਆਪਣੇ ਵਜ਼ੀਰਾਂ ਸਹਿਤ ਕਈ ਤੋਹਫੇ ਲੈ ਕੇ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਚਰਨਾਂ ਵਿੱਚ ਆ ਹਾਜ਼ਰ ਹੋਇਆ। ਨਮਸਕਾਰ ਕਰਕੇ ਧੂਣੇ ਦੇ ਲਾਗੇ ਬਹਿ ਗਿਆ।
ਰਾਣੀ ਨੇ ਪੁੱਤਰ ਨੂੰ ਵੇਖ ਕੇ ਘੁੱਟ ਕੇ ਸੀਨੇ ਨਾਲ ਲਾ ਲਿਆ। ਰਾਜੇ ਨੇ ਵੀ ਪੁੱਤਰ ਨੂੰ ਬੜਾ ਪਿਆਰ ਕੀਤਾ। ਫਿਰ ਮਹਾਰਾਜ ਪਾਸ ਬੇਨਤੀ ਕੀਤੀ ਕਿ ਸਾਨੂੰ ਜੋਤਸ਼ੀਆਂ ਪੰਡਤਾਂ ਨੇ ਕਿਹਾ ਸੀ ਕਿ ਇਸ ਬੱਚੇ ਦੀ ਉਮਰ ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਦੀ ਹੈ। ਸੋ ਮਹਾਰਾਜ, ਹੁਣ ਆਪ ਦਾ ਕੀ ਹੁਕਮ ਹੈ? ਰਾਜੇ ਦੀ ਗੱਲ ਸੁਣ ਕੇ ਮਹਾਰਾਜ ਜੀ ਮਿਹਰਾਂ ਵਿੱਚ ਆਏ ਤੇ ਕਹਿਣ ਲੱਗੇ, ਰਾਜਨ, ਅਸੀਂ ਇਸ ਬੱਚੇ ਨੂੰ ਦੱਸ ਦਿੱਤਾ ਹੈ, ਇਹਦੀ ਉਮਰ ਸਾਲਾਂ ਚੋਂ ਇੱਕ ਏਕਾ, ਮਹੀਨਿਆਂ ਚੋਂ ਇੱਕ ਏਕਾ ਤੇ ਦਿਨਾਂ ਚੋਂ ਇੱਕ ਏਕਾ ਲੈ ਕੇ ਤਿੰਨੇ ਏਕੇ ਇਕੱਠੇ ਕਰਕੇ ਈਸ਼ਵਰ ਦੀ ਕਿਰਪਾ ਨਾਲ ਤਿੰਨ ਏਕੇ ਭਾਵ ਇੱਕ ਸੌ ਗਿਆਰਾਂ ਸਾਲ ਹੋਵੇਗੀ। ਹੁਣ ਫਿਕਰ ਦੀ ਕੋਈ ਲੋੜ ਨਹੀਂ ਹੈ। ਤੇਰਾ ਰਾਜ ਭਾਗ ਤਖਤ ਤਾਜ ਇਹ ਬੜੀ ਸ਼ਾਨ ਨਾਲ ਸੰਭਾਲੇਗਾ। ਚੰਗੇ ਤੇਜ ਤਪ ਵਾਲਾ ਰਾਜਾ ਹੋਵੇਗਾ। ਨਜੂਮੀਆਂ ਪੰਡਤਾਂ ਦੀਆਂ ਪੱਤਰੀਆਂ ਫੱਕਰਾਂ ਦੇ ਬਚਨ ਨਾਲੋਂ ਨੀਵੀਆਂ ਹੁੰਦੀਆਂ ਨੇ। ਫੱਕਰ ਫਿੱਕੀਆਂ ਤਕਦੀਰਾਂ ਨੂੰ ਰੰਗ ਸਕਦੇ ਹਨ, ਰੇਖ ਵਿੱਚ ਮੇਖ ਮਾਰ ਸਕਦੇ ਹਨ। ਰਾਜਾ, ਫੱਕਰ ਰੱਬ ਦੇ ਯਾਰ ਹੁੰਦੇ ਹਨ, ਉਹਨਾਂ ਦੇ ਬਚਨ ਅਟਲ ਹਨ। ਫਿਰ ਮਹਾਰਾਜ ਬੱਚੇ ਨੂੰ ਬੋਲੇ, ਜਾ ਕਾਕਾ, ਆਪਣੇ ਮਾਤਾ-ਪਿਤਾ ਨਾਲ ਜਾ, ਰਾਜ ਕਰ, ਜਾ ਕੇ ਸੁੱਖ ਭੋਗ। ਪਰ ਬੱਚਾ ਮਹਾਰਾਜ ਜੀ ਦੇ ਬਚਨ ਸੁਣ ਕੇ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਮੇਰੇ ਪ੍ਰਾਣ ਦਾਤਾ, ਤੂੰ ਧੰਨ ਹੈ ਤੇ ਧੰਨ ਹੈ ਤੇਰੀ ਲੀਲਾ। ਮੇਰੀ ਛੋਟੀ ਜਿਹੀ ਜਿੰਦੜੀ ਤੇਥੋਂ ਲੱਖਾਂ ਵਾਰੀ ਕੁਰਬਾਨ ਹੈ, ਬਲਿਹਾਰ ਹੈ। ਮੈਂ ਹੁਣ ਤੇਰਾ ਦਰ ਛੱਡ ਕੇ ਮਾਤਾ-ਪਿਤਾ ਨਾਲ ਨਹੀਂ ਜਾਣਾ। ਮੈਨੂੰ ਰਾਜ ਭਾਗ ਮਾਲ ਖਜ਼ਾਨੇ ਦੀ ਕੋਈ ਲੋੜ ਨਹੀਂ, ਕੇਵਲ ਆਪ ਦੇ ਦਰਸ਼ਨ ਚਾਹੀਦੇ ਹਨ। ਸੋ ਆਪਣੇ ਚਰਨਾਂ ਵਿੱਚ ਥਾਂ ਬਖਸ਼ੋ, ਆਪਣਾ ਬਣਾ ਲਵੋ। ਮੈਂ ਹੁਣ ਆਪ ਜੀ ਦਾ ਹਾਂ, ਕਿਸੇ ਹੋਰ ਦਾ ਨਹੀਂ। ਜਦ ਰਾਜੇ ਰਾਣੀ ਨੇ ਬੱਚੇ ਦੇ ਵਿਚਾਰ ਸੁਣੇ ਤਾਂ ਵਿਰਾਗ ਵਿੱਚ ਆ ਕੇ ਰੁਦਨ ਕਰਨ ਲੱਗੇ। ਬਾਬਾ ਜੀ ਨੇ ਰਾਜੇ ਰਾਣੀ ਨੂੰ ਧੀਰਜ ਦਿੱਤਾ ਤੇ ਬੱਚੇ ਨੂੰ ਹੁਕਮ ਕੀਤਾ, ਕਾਕਾ, ਤੇਰੇ ਮਾਤਾ-ਪਿਤਾ ਦੇ ਘਰ ਹੋਰ ਕੋਈ ਦੂਜਾ ਬਾਲ ਨਹੀਂ ਹੈ। ਉਹ ਤੇਰਾ ਦੁੱਖ ਨਾ ਸਹਾਰਦੇ ਹੋਏ ਤੈਨੂੰ ਜੰਗਲ ਵਿੱਚ ਛੱਡ ਗਏ ਸੀ, ਜਾਣ ਬੁੱਝ ਕੇ ਨਹੀਂ। ਤੂੰ ਮਾਂ ਪਿਓ ਦੀ ਆਂਦਰ ਠੰਡੀ ਕਰ ਤੇ ਇਹਨਾਂ ਨਾਲ ਜਾ। ਜਦੋਂ ਵੀ ਸਾਨੂੰ ਯਾਦ ਕਰੇਂਗਾ, ਅਸੀਂ ਤੈਨੂੰ ਆ ਕੇ ਦਰਸ਼ਨ ਦੇਵਾਂਗੇ। ਤੇਰਾ ਸਾਡਾ ਪੱਕਾ ਇਕਰਾਰ ਹੋਇਆ। ਤਦ ਬੱਚੇ ਨੇ ਬਾਬਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਜਗਤ ਗੁਰੂ ਦਾ ਹੁਕਮ ਮੰਨ ਕੇ ਮਾਤਾ-ਪਿਤਾ ਨਾਲ ਜਾਣ ਲਈ ਤਿਆਰ ਹੋ ਗਿਆ।
ਸੋ ਇਸ ਤਰ੍ਹਾਂ ਦਾਤਾਂ ਨਾਲ ਮਾਲੋ ਮਾਲ ਹੋ ਕੇ ਰਾਜਾ ਰਾਣੀ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਵਾਪਸ ਆਪਣੇ ਮਹਿਲਾਂ ਵਿੱਚ ਆ ਪੁੱਜੇ ਤੇ ਸਾਰੀ ਜਗਨਨਾਥਪੁਰੀ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਗਰੀਬਾਂ ਨੂੰ ਦਾਨ ਵੰਡੇ ਗਏ, ਕਿਉਂਕਿ ਰਾਜਕੁਮਾਰ ਦਾ ਇਹ ਨਵਾਂ ਜਨਮ ਹੋਇਆ ਸੀ। ਰਾਜੇ ਨੇ ਜਿੱਥੇ ਸਮੁੰਦਰ ਕਿਨਾਰੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਆਸਣ ਲਾਇਆ ਸੀ, ਧੂਣਾ ਤਪਾਇਆ ਸੀ, ਉੱਥੇ ਕਾਫੀ ਧਨ ਖਰਚ ਕਰਕੇ ਸ਼ਾਨਦਾਰ ਬਾਬਾ ਸ਼੍ਰੀ ਚੰਦ ਜੀ ਆਸ਼ਰਮ ਬਣਾਇਆ ਅਤੇ ਉਸ ਆਸ਼ਰਮ ਦੇ ਨਾਂ ਜ਼ਮੀਨ ਲਵਾ ਦਿੱਤੀ ਤਾਂ ਕਿ ਆਏ ਗਏ ਸਾਧੂ ਸੰਤਾਂ ਦੀ ਸੇਵਾ ਹੁੰਦੀ ਰਹੇ। ਇਹ ਅਸਥਾਨ ਅੱਜ ਵੀ ਮੌਜੂਦ ਹੈ। ਇਸ ਵਾਕਿਏ ਤੋਂ ਬਾਅਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮਹਿਮਾ ਸਾਰੇ ਜਗਨਨਾਥਪੁਰੀ ਵਿੱਚ ਅੱਗ ਵਾਂਗੂ ਫੈਲ ਗਈ ਤੇ ਸਾਰੇ ਹੀ ਬਾਬਾ ਜੀ ਦੇ ਧੂਣੇ ਉੱਤੇ ਆਉਣ ਲੱਗ ਪਏ। ਫਿਰ ਉਚਿਤ ਸਮਾਂ ਜਾਣ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਜਗਨਨਾਥਪੁਰੀ ਤੋਂ ਅੱਗੇ ਹਰਿਦੁਆਰ ਵੱਲ ਨੂੰ ਚਲੇ ਗਏ। ਜੋ ਤੁਸੀਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅਗਲੇ ਅਧਿਆਇ ਵਿੱਚ ਸਰਵਣ ਕਰੋਗੇ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।